43,000 ਰੁਪਿਆ ਰੇਟ ਮਿੱਤਰੋ ਟਰੈਕਟਰ ਦੇ ਵਿੱਚੋਂ ਘਟ ਗਿਆ। ਟਰੈਕਟਰ ਪੂਰਾ ਚੰਗਾ ਪਿਆ ਦਾ। ਅਸੀਂ ਐ ਗੱਲ ਕਹਾਂਗੇ ਜੇ ਏਜੰਸੀ ਜਾਂਦਾ ਬਾਈ ਰੁਕ ਜੀ। 35,000 ਰੁਪਿਆ ਰੇਟ ਇਹਦੇ ਚੋਂ ਘੱਟ ਦੂ ਮਿੱਤਰੋ।
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊਗਾ। 855 ਲਾਈ ਆ ਨਾ।
ਉਦੋਂ ਬਾਅਦ ਦੇ ਵਿੱਚ ਕਹਿੰਦੇ ਫੇਰ ਲਿਆ ਕੇ ਲਾਤਾ 2002 ਮਾਡਲ ਕੋਲ। PB 10 ਲੁਧਿਆਣੇ ਦਾ ਨੰਬਰ ਆ। ਫਰੰਟ ਟਾਇਰ ਮਿੱਤਰੋ ਜਹਾਜੀ ਚਾੜੀ ਬੈਠਾ ਵੀਰ ਤੇ ਜਹਾਜੀ ਟਾਇਰ, ਕਿਰਲੋਸਕਰ ਇੰਜਣ, ਪੰਜਾਬ ਨੰਬਰ। ਜਾਣਕਾਰੀ ਤੁਹਾਡੇ ਨਾਲ ਮੈਂ ਕਰ ਲੈਣਾ ਸਾਂਝੀ। ਟਾਇਰ ਟੂਰ ਦੇਖੋ ਮਗਰਲੇ ਟਾਇਰ ਤੇ, ਮਾਰੀ ਕੈਮਰਾ, ਗੁੱਡੀਅਰ ਦੇ ਆ।
ਸਤਨਾਮ, ਇੱਕ ਗੱਲ ਹੋਰ ਆ, ਇਹ ਘਰੂ ਟਰੈਕਟਰ ਆ ਵੀਰੇ, ਆਪਣੇ ਪਿੰਡ 'ਚ ਮੈਂ ਗਿੱਲਾਂ ਦਾ ਕਿ ਧੋਤਾ ਧਾਤਾ ਵੀ ਹੈ ਨਹੀਂ ਟਰੈਕਟਰ ਆ।
ਠੀਕ ਹੈ। ਉਹ ਇਹਦੀ ਕੰਡੀਸ਼ਨ ਦੱਸੀ ਜਾਂਦੀ ਆ ਟਰੈਕਟਰ ਦੀ ਸ਼ਰਮਾ। ਨਹੀਂ, ਕੰਡੀਸ਼ਨ ਨਾ ਜਿਹੜੀ ਖੜਾ ਟਰੈਕਟਰ ਬੋਲ ਦੱਸ ਦਿੰਦਾ ਵੀ ਮੈਂ ਕਿੱਥੋਂ ਆਇਆ,
ਹਾਂਜੀ ਹਾਂ, ਕਿੱਥੋਂ ਆਇਆ? ਲੁੱਚੇ ਲੁੱਚੇ ਬੰਦੇ ਦੇ, ਸ਼ਰਮੇ ਦੇ ਵਰਗੇ ਦੇ ਘਰੋਂ ਆਇਆ ਕਿ ਜ਼ਿਮੀਂਦਾਰ ਤੋਂ ਆਇਆ?
ਕਿੱਥੋਂ ਆਇਆ ਮੈਂ। ਹਾਂ, 2,68,000 ਡਿਮਾਂਡ ਆ। ਕਿੰਨੇ ਦਾ ਦੇਂਗਾ ਟਰੈਕਟਰ ਇਹ?
ਇਹ ਬਈ ਇੱਕੋ ਰੇਟ ਹੈ ਇਹਦਾ ਯਾਰ, ਪਤਾ ਕੀ ਗੱਲ ਹੈ, ਇਹ 2,55,000 ਦਾ ਜੱਸ ਨੂੰ ਹੀ ਹੈ।
ਇੱਕ ਰੇਟ 2,55,000। ਅੱਗੇ ਆਇਆ ਜੀ 744 XT।
ਉਹ ਤੋਂ ਬਾਅਦ 22 ਮਾਡਲ, 22 model ਆ, ਠੀਕ ਹੈ ਗੱਲ ਆ।
ਠੀਕ ਹੈ,
ਪੰਜਾਬ ਨੰਬਰ ਦੇ ਵਿੱਚ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ, ਲੋਨ ਇਹਦੇ ਤੇ 5.25 ਲੱਖ ਹੋ ਜੂਗਾ
ਠੀਕ ਹੈ, 5.25 ਲੱਖ ਆ।
ਤੇ 598 ਰੇਟ ਆ।
ਠੀਕ ਹੈ, ਪੰਜਾਬ ਨੰਬਰ ਦੇ ਵਿੱਚ ਆ ਤੇ ਘੰਟੇ ਵੀ ਥੋੜੀ ਚੱਲਿਆ ਉਹ।
ਹਾਂਜੀ,
ਮਾੜਾ ਜਿਹਾ ਮਾਰੀ ਮੀਟਰ ਤੇ ਕੈਮਰਾ।
1600-1700 ਘੰਟਾ ਚੱਲਿਆ,
ਕਿੰਨੇ ਘੰਟੇ ਆ?
45 ਘੰਟੇ, 45 ਘੰਟੇ ਚੱਲਿਆ।
1645, 1645 ਘੰਟੇ ਇਹ ਮਿੱਤਰੋ 744 XT tractor ਚੱਲਿਆ।
598 ਡਿਮਾਂਡ ਆ।
598 ਡਿਮਾਂਡ ਆ।
ਹੁਣ ਤੂੰ ਕਰ ਲੈ ਚਾ ਪੂਰਾ।
ਅੱਛਾ, ਮੈਂ ਕਰ ਲਾਂ ਬਸ ਐਂ ਕਰ, ਜਿਹੜਾ 8 ਆ ਪਿੱਛੇ ਇਹਨੂੰ ਚੱਕ ਕੇ ਲਾ ਮੂਰੇ, 580 ਦਾ ਰਹਿ ਗਿਆ।
ਹਾਂਜੀ, ਕੋਈ ਗੱਲ ਨਹੀਂ,
18 ਉੱਡ ਗਿਆ ਉੱਤੋਂ।
ਕੋਈ ਗੱਲ ਨਹੀਂ। 580 ਰਹਿ ਗਿਆ ਬਾਈ। ਟਰੈਕਟਰ ਇੱਕੋ ਰੇਟ ਬਾਈ ਦਾ। ਪੇਜ ਨੂੰ ਕਰ ਲਿਓ ਫੋਲੋ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਓ ਬਾਈ, ਸ਼ਾਰਟ ਸਕਰੀਨ ਭੇਜ ਦਿਓ।
ਸ਼ਾਰਟ ਸਕਰੀਨ ਭੇਜ ਦਿਓ ਵੀ ਵੀਡੀਓ ਦੇਖ ਕੇ ਆਏ ਆ ਤੇ ਧਮਾਕੇ ਫੇਰ ਤੁਹਾਨੂੰ ਆਫਰ ਹੀ ਨਹੀਂ ਪਤਾ ਹੋਰ ਦਬਾਵਾਂਗੇ ਵੱਡੇ ਤੋਂ।
ਹਾਂ, 5,55,000 ਦਾ, ਯੈਸ ਜਾਂ ਨੋ?
5,55,000 ਦਾ ਤੇ ਇਹਦੇ ਵਿੱਚੋਂ ਉੱਡ ਗਿਆ ਸ਼ਰਮਾ ਜੀ 55 ਤੇ 43,000 ਰੁਪਿਆ ਰੇਟ ਮਿੱਤਰੋ ਟਰੈਕਟਰ ਦੇ ਵਿੱਚੋਂ ਘਟ ਗਿਆ।
43,000,
ਟਰੈਕਟਰ ਪੂਰਾ ਚੰਗਾ ਪਿਆ ਦਾ। ਅਸੀਂ ਐ ਗੱਲ ਕਹਾਂਗੇ ਜੇ ਏਜੰਸੀ ਜਾਂਦਾ ਬਾਈ ਰੁਕ ਜੀ।
43 ਉੱਡਿਆ ਕਿ 53 ਉੱਡਿਆ?
ਐ 5 5
43 ਉੱਡਿਆ, ਸੌਰੀ, ਨਹੀਂ 43 ਉੱਡਿਆ, 43 ਉੱਡਿਆ।
55 60, ਹਾਂ 43।
ਤੇ ਇੱਕ ਨਾ ਬਾਈ ਤੁਹਾਨੂੰ ਆਪਾਂ ਬਾਈ ਨਾਲ ਮਿਲਾਉਨੇ ਆ, ਠੀਕ ਹੈ ਗੱਲ, ਇਸ ਵੀਡੀਓ ਦੇ ਵਿੱਚ ਜੇ ਕਿਸੇ ਵੀ ਬੰਦੇ ਨੂੰ ਬਾਈ 3600 ਫੋਰਡ ਚਾਹੀਦਾ ਹੋਇਆ, 3000 ਫੋਰਡ ਚਾਹੀਦਾ ਹੋਵੇ, ਕੋਈ ਵੀ ਮਾਡਲ 3000, 3600 ਫੋਰਡ ਕੇ ਜਿਹੜਾ ਮਰਜ਼ੀ ਮਾਡਲ ਬਾਈ,
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਗੱਲ, 3000 ਫੋਰਡ, 3600, 3610, 3620 ਹੋਵੇ, ਇਕੱਲਾ ਫੋਰਡ ਹੀ।
ਥੋੜੀ।
ਤੇ ਬਾਈ ਆਪਣਾ ਆਪਣੇ ਨਾਲ ਆ। ਕੀ ਹਾਲ ਆ ਬਾਈ?
ਠੀਕ ਹੈ,
ਬਹੁਤ ਵਧੀਆ।
ਕੀ ਨਾਂ?
ਬਿੰਦਰ ਸਿੰਘ ਜੀ।
ਬਿੰਦਰ ਸਿੰਘ।
ਬਿੰਦਰ ਸਿੰਘ ਬਾਈ ਦਾ ਨਾਂ ਤੇ ਪਿੰਡ ਹੈਗਾ ਪੱਕਾ ਪਥਰਾਲਾ, ਡੱਬਵਾਲੀ ਦੇ ਕੋਲੇ ਬਾਈ ਦਾ ਪਿੰਡ ਆ।
ਪਥਰਾਲਾ ਜੀ।
ਠੀਕ ਹੈ।
ਪੰਜਾਬ ਨੰਬਰ ਵੀ ਮਿਲ ਜਾਂਦਾ, ਹਰਿਆਣਾ ਨੰਬਰ ਵੀ ਮਿਲ ਜਾਂਦਾ ਤੇ ਸੈਮਸਨ ਇੰਜਨ ਵਾਲਾ ਵੀ ਮਿਲ ਜਾਂਦਾ,
ਠੀਕ ਹੈ।
ਹਾਂ, ਸਾਰੇ ਮਿਲ ਜਾਂਦੇ ਜੀ।
ਇੰਗਲੈਂਡ ਵਾਲਾ ਕਹਿੰਦੇ ਜਿਹਨੂੰ, 71 72 ਦੇ ਵਿੱਚ ਦਾ ਆਏ ਸੀ ਉਹ।
ਠੀਕ ਹੈ। ਠੀਕ ਹੈ।
ਤੇ ਆਪਣੇ ਕੋਲੇ ਕਿੰਨਾ ਕੁ ਚਿਰ ਹੋ ਗਿਆ ਵੀਰੇ ਆਪਾਂ ਨੂੰ ਫੋਰਡ ਦਾ ਕੰਮ ਕਰਦੇ ਹੋ?
ਆਪਾਂ ਨੂੰ 20-25 ਸਾਲ ਹੋ ਗਏ ਜੀ।
20-25 ਸਾਲ ਹੋ ਗਏ ਫੋਰਡ ਵੇਚਦੇ ਨੂੰ।
ਹਾਂ ਜੀ।
ਠੀਕ ਹੈ।
ਤੇ ਆਪਾਂ ਕਿੱਥੋਂ ਤੱਕ ਭੇਜਤੇ ਹੋਣਗੇ ਟਰੈਕਟਰ?
ਟਰੈਕਟਰ ਆਪਣੇ ਸਾਰੇ ਗਏ ਆ ਕੰਟਰੀਆਂ 'ਚ ਜੀ, ਅਮਰੀਕਾ, ਕੈਨੇਡਾ, ਇੰਗਲੈਂਡ,
ਠੀਕ ਹੈ।
ਸਿੱਧਾ ਕਹਿ, ਦੋ ਤਿੰਨ ਤਾਂ ਜਰਮਨ, ਨਿਊਜ਼ੀਲੈਂਡ ਤੂੰ ਭੇਜਿਆ।
ਸਾਰੇ ਜਾ ਵੜੇ।
ਠੀਕ ਹੈ।
ਦੋ ਟਰੈਕਟਰ ਬਾਈ ਤੋਂ ਲੈ ਕੇ।
ਤੇ ਨੰਬਰ ਕਿੰਨਾ ਜੀ ਆਪਣਾ?
Mobile number
number 95176 81300।
95176 85300, 81300, 95176
81 81300।
ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਨੂੰ ਫੋਰਡ ਚਾਹੀਦਾ ਹੋਇਆ।
81300 ਨੰਬਰ ਆਪਾਂ ਉੱਤੇ ਵੀ ਲਾ ਦਾਂਗੇ। ਤੇ ਬਾਈ ਦਾ ਪਿੰਡ ਤੁਹਾਨੂੰ ਦੱਸ ਹੀ ਦਿੱਤਾ, ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲੈ ਕੇ ਜਾਣਾ ਲਿਜਾ ਸਕਦੇ ਹੋ। ਫੋਰਡ ਸਪੈਸ਼ਲ, ਜਿਵੇਂ ਕਹੀਏ ਇਕੱਲਾ ਸਪੈਸ਼ਲ ਫੋਰਡ ਵਾਲਾ ਬੰਦਾ ਲੱਭਦਾ ਤੁਹਾਡੇ ਵਾਸਤੇ।
ਕੱਲਾ ਫੋਰਡ, ਕੱਲਾ ਫੋਰਡ, ਹੋਰ ਕੋਈ ਨਹੀਂ। ਕੱਲਾ ਹੀ ਕੱਲਾ ਫੋਰਡ ਵਾਲਾ, ਹੋਰ ਕੋਈ ਨਹੀਂ ਹੋਰ ਕੋਈ ਨਹੀਂ ਲੈਂਦਾ ਇਹ।
ਹਾਂ, ਇਕੱਲਾ ਫੋਰਡ ਵਾਲਾ। ਠੀਕ ਹੈ।
ਨਹੀਂ, ਕੱਲਾ ਉਹ 3000 ਵੱਧ ਲੈਨੇ ਆਪਾਂ।
3000 ਤਾਂ ਇਹਦੇ ਕੋਲੇ ਹੁੰਦਾ ਹੀ ਹੁੰਦਾ, ਇਹਦੀ ਜਾਨ ਆ 3000 ਫੋਰਡ ਤਾਂ।
ਠੀਕ ਹੈ। ਠੀਕ ਹੈ।
ਜੇ 3000 ਹੈ ਹੀ ਨਹੀਂ, ਇਹ ਮੰਜੇ ਤੇ ਪਿਆ ਆ ਖੜਾ, ਪੁੱਛ ਲੈ।
ਠੀਕ ਹੈ। ਅੱਛਾ।
ਹਾਂ, ਨਹੀਂ, ਸਹੀ ਗੱਲ ਹੈ ਜੀ, 3000 ਤਾਂ ਆਪਾਂ ਰੱਖਣਾ ਹੀ ਰੱਖਣਾ।
ਜੇ ਇਹਨਾਂ ਦੇ ਘਰੇ 3000 ਨਹੀਂ ਹੈਗਾ ਤਾਂ ਇਹ ਅੱਧਾ ਬਿਮਾਰ ਆ।
ਹਾਂ, ਅੱਧਾ ਮਾਰਾ 3000 ਬਿਨਾਂ।
ਕਿਉਂ ਬਾਈ?
ਸਹੀ ਗੱਲ ਹੈ ਜੀ, ਸਹੀ ਗੱਲ।
ਠੀਕ ਹੈ।
ਸੱਚੀ ਗੱਲ ਆ, ਇਸ ਟਾਈਮ ਵੀ ਹੈਗਾ 3000 ਇਹਦੇ ਕੋਲੇ।
ਠੀਕ ਹੈ।
ਬਹੁਤ ਵਧੀਆ ਟਰੈਕਟਰ ਹੈ।
71 72 ਮਾਡਲ ਹੈਗਾ, ਬੈਂਪਰ ਤੋਂ ਲੈ ਕੇ ਲੈਂਕਰ ਤੱਕ ਓਰੀਜਨਲ, ਸਲੈਂਸਰ ਵੀ ਨਾਲ ਦਾ ਇਹਦੇ, 71 71 ਮਾਡਲ ਫੋਰਡ ਦਾ
ਠੀਕ ਹੈ।
ਹਾਂ,
ਠੀਕ ਹੈ।
ਹੈਗਾ ਕਿ ਨਹੀਂ ਬਾਈ?
ਸਾਰਾ ਕੁਝ ਪਿਆ ਜੀ ਆਪਣੇ ਕੋਲ ਨਹੀਂ ਨਾਲ।
ਸਭ ਕੁਝ ਓਰੀਜਨਲ, ਸੀਟ ਸਭ ਬੱਠਲਾਂ ਵਾਲੀਆਂ ਸੀਟਾਂ ਜਿਹੀਆਂ ਭਾਲਦੇ ਫਿਰਦੇ ਹੋ ਨਾ, ਇਹਦੇ ਘਰੇ 20 ਪਈਆਂ। ਜੇ ਕਿਸੇ ਸੀਟ ਸੂਟ 3000 ਫੋਰਡ ਦਾ ਕੋਈ ਚੀਜ਼ ਚਾਹੀਦੀ ਹੋਈ, ਉਹ ਵੀ ਮਿਲ ਜੂ ਤੈਨੂੰ।
ਲੈ 3000 ਵੀ ਧਮਾਕੇ ਕਰਤੇ ਵੱਡੇ ਅੱਜ ਸਾਰੇ।
ਨਹੀਂ, ਸਮਾਨ ਸਾਰਾ ਹੀ ਹੁੰਦਾ ਜੀ।
ਮੈਨੇ ਫੋਰਡ ਵਾਲਾ ਬੰਦਾ ਲੱਭਤਾ, ਹੁਣ ਮੈਨੂੰ ਇੱਕ ਹਾਰ ਆਇਆ ਜਗੀ ਜਾਂਦਾ, ਪਹਿਲਾਂ ਤਾਂ ਇਹਦੇ ਕੋਲ ਹੀ ਆ ਨਵੇਂ ਦੇ ਕੋਲ।
ਹਾਂ, ਇੰਡੋ ਫਾਰਮ 2022 ਮਾਡਲ ਆ, 3048 ਆ ਬਾਈ, ਟੌਪ ਮਾਡਲ।
ਪੰਜਾਬ ਨੰਬਰ ਆ ਜੀ, 22 ਮਾਡਲ ਦੇ ਵਿੱਚ ਆ, 4,75,000 ਡਿਮਾਂਡ ਆ, 3048 DI।
ਚੱਲਿਆ ਦੇਖੇਗਾ ਕਿੰਨਾ, ਤੇ ਤੇਰੇ ਹਿਸਾਬ 'ਚ ਮੀਟਰ ਵੀ ਨਹੀਂ ਆਉਣਾ ਵੀ, ਦੱਸਤੀ ਗੱਲ।
ਚੱਲੇ ਘੰਟੇ ਹਿਸਾਬ ਚ ਤਾਂ ਮੈਂ ਲੈ ਲੂੰ, ਤਾਂ ਡਿਜੀਟਲ ਆ।
ਨਹੀਂ ਪੈੜਾ ਤੂੰ।
ਮੈਂ ਕਿਹਾ ਪਾਲਿਆ 458 ਘੰਟੇ,
ਵੈਰੀ ਗੁੱਡ। 4
458 ਘੰਟੇ ਚੱਲਿਆ, ਕੈਮਰਾ ਵੀ ਮਾਰਦੀ ਨਾਲ ਨਾਲ ਹੁਣ ਇੰਡੋ ਫਾਰਮ ਦੇ ਤੇ।
ਯਾਰ ਕੱਲੀ ਕੱਲੀ ਯਾਰ, ਆਹ ਦੇਖ ਕੱਲੀ ਕੱਲੀ ਹਜੇ।
458 ਘੰਟੇ ਚੱਲਿਆ। ਮੈਂ ਨੀਆਂ ਹਰੀਆਂ ਜਿਹੀਆਂ ਬਿੰਦੀਆਂ ਲੱਗੀਆਂ ਪਈਆਂ ਸਰ, ਮੈਂ ਕੱਲੇ ਕੱਲੇ ਖੁੰਝੇ 'ਚ।
ਉਰੇ ਆ ਬਾਈ, ਥੱਲੇ ਆ, ਦੇਖ ਇੱਧਰ, ਇੱਧਰ ਦੇਖ।
ਹਾਂ,
ਆ ਵੀ ਹਜੇ ਨਾ ਨਾਲ ਹੀ ਲੌਂਕੀ ਜਾਂਦੀਆਂ, ਆ ਦੇਖ, ਆ ਦੇਖ,
ਆਹ ਦੇਖੋ, ਆਹ ਬਿੰਦੀਆਂ ਜਿਹੀਆਂ ਕਹਿੰਦਾ ਮੈਂ ਜਿਹੜੀਆਂ ਲੱਗੀਆਂ ਹੁੰਦੀਆਂ ਨਾ ਨਾਲ, ਬਾਅਦ ਚ ਪੈਨ ਜਾ ਲਾਉਂਦੀ ਆ ਕੰਪਨੀ।
ਆ ਦੇ, ਆ ਦੇਖੋ, ਆ ਦੇਖੋ,
ਆਹ ਤਾਂ ਚੱਲ ਸਟਿੱਕਰ ਫੇਰ ਆਹ ਦੇ ਆਹ ਲੱਗਿਆ ਵਾ ਨੈਟ ਤੇ।
ਆ ਪਿੰਨਾ ਨਾ ਲਾਈਨ ਤੋਂ ਲਾਉਂਦੇ ਹੁੰਦੇ ਆ ਕੰਪਨੀਆਂ ਨਿਸ਼ਾਨੀਆਂ ਉਹਦੀਆਂ, ਉਹ ਵੀ ਹਜੇ ਨਾਲ ਹੀ ਫਿਰਦੀਆਂ ਦੇ।
ਜਿਵੇਂ ਕਹਦੇ ਕੰਪਨੀ ਦੀਆਂ ਮੋਹਰਾਂ ਉਵੇਂ ਬਰਕਰਾਰ ਆ ਮਿੱਤਰੋ, ਕਿਉਂਕਿ 458 ਘੰਟੇ ਦਾ ਚੱਲਿਆ ਸਰਮਾ।
ਆ ਦੇ, ਆ ਦੇਖ, ਆ ਲੱਗੀ ਪਿੱਕ
ਹੁਣ ਤੋਂ ਇੱਥੇ ਆਇਆ ਤਾਂ 458 ਘੰਟੇ ਚੱਲਿਆ, 4,75,000 ਡਿਮਾਂਡ ਹੈ ਇਹਦੀ।
ਅੜਾ ਕੀ ਡੋਂਦਾ 50 ਰਹਿ ਗਿਆ।
25 ਹਾਂ, 50 ਰਹਿ ਗਿਆ।
ਟਰੈਕਟਰ ਦੇ ਦਾਂਗੇ ਯਾਰ ਇੱਕੋ ਹੀ ਰੇਟ ਜੱਸ ਨੂੰ।
ਇੱਕ ਰੇਟ।
ਸ਼ਾਰਟ ਸਕਰੀਨ ਦਿਖਾ ਦਿਓ ਬਾਈ ਦੇ ਪੇਜ ਵਾਲਾ ਕਿਹਾ ਸੀ ਬਾਈ ਫੋਲੋ ਕਰਕੇ ਆਏ ਆ।
ਹਾਂ, ਠੀਕ ਹੈ, ਠੀਕ ਹੈ।
4,40,000 ਦਾ ਟਰੈਕਟਰ ਦੇ ਦਾਂਗੇ ਬਾਈ।
4,40,000 ਦਾ, 35,000 ਰੁਪਿਆ ਰੇਟ ਇਹਦੇ ਚੋਂ ਘੱਟ ਦਿਓ ਮਿੱਤਰੋ।
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊਗਾ।
ਤੇ ਰੇਟ ਆ ਜਿਹੜਾ ਕਹਿੰਦੇ ਵੱਧ ਲਿਖ ਕੇ ਘਟਾਉਂਦੇ ਆ। ਮੰਡੀ 'ਚ ਆ ਜਾਓ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ ਟਰੈਕਟਰ
ਕਮੈਂਟ ਫੇਰ ਕਰਿਆ ਕਰੋ ਮੇਰੇ ਰੇਟਾਂ ਤੇ ਗੇੜਾ ਦੇ ਕੇ ਆਓ।
ਤਲਵੰਡੀ ਸਾਬੋ ਵਾਲੀ। ਸਾਰੇ ਗੇੜਾ ਦੇ ਕੇ ਆਇਓ ਪਹਿਲਾਂ, ਉਦੋਂ ਬਾਅਦ ਚ ਪਤਾ ਲੱਗੂ ਰੇਟ ਦਾ।
ਜੇ ਕਿਸੇ ਨੇ ਤੁਹਾਨੂੰ ਇਦੂੰ ਘੱਟ ਦੇਤਾ ਨਾ, ਫੇਰ ਬਾਅਦ ਚ ਉਹ ਸ਼ਰਮਾ ਲਿਆਂਦਾ ਓਏ।
ਇੰਨੇ ਦਾ
ਹਾਲੈਂਡ ਤੇ ਜਮੀ ਨਹੀਂ ਮਿਲਣਾ, ਉਹ ਤਾਂ ਮੈਥੋਂ ਲਿਖ ਕੇ ਲੈ ਲਓ ਕੋਰੇ ਕਾਗਜ਼ ਤੇ
ਉਹਦਾ ਲਿਖ ਕੇ ਲੈ ਲਓ। ਐਂ ਕਰ ਦੋ ਧਮਾਕੇ ਮਿੱਤਰੋ, ਸ਼ੇਅਰ ਕਰ ਦੋ ਦੱਬ ਕੇ, ਹੈ
ਕਿ ਹਾਲੈਂਡ ਮੇਰੇ ਆਪਦੇ ਹੁੰਦੇ ਆ, ਉਹ ਮੈਨੂੰ ਪਾਵਰ ਹੁੰਦੀ ਹੈ, ਮੇਰੇ ਦਿਲ ਨੂੰ ਪਾਵਰ ਹੁੰਦੀ ਹੈ ਕਿ ਆਪਾਂ ਚੱਕ ਦਾਂਗੇ ਤੋਤੇ।
ਚੱਕ ਦਾਂਗੇ।
ਹਾਲੈਂਡ ਆਪਣੇ ਆਪਦੇ ਹੁੰਦੇ।
ਤੇ ਦੱਬ ਕੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
Thank you ਬਾਈ, ਬਹੁਤ ਬਹੁਤ ਮਿਹਰਬਾਨੀ।